ਲੱਗਿਆ ਬੀਟਲ ਨਹੀਂ, ਆਪਣਾ ਕੰਮ ਹੀ ਬਰਬਰੀ ਦਾ ਸਾਰਾ।
ਹਾਂ।
ਮੇਰੇ ਕੋਲ ਸਾਰੀਆਂ ਮੈਂ ਲੈਣਾ।
ਇਹ ਆ ਲੈ ਫਿਰਦਾ ਮੁੰਡਾ।
ਮੈਂ ਤਾਂ
ਅੱਛੀ ਜੇ ਲਾਈਨਾਂ ਦਾ ਠੀਕ ਆ, ਨਹੀਂ।
ਉਹ ਨਹੀਂ ਲੈਂਦਾ, ਮੈਂ ਲੈਣਾ।
ਆ ਇਹਨੂੰ ਦਵਾ ਯਾਰ।
ਮੈਂ ਲੈਣਾ।
ਇਹਨੂੰ ਦਵਾ।
ਕੀ ਕਹਦਾ ਫਿਰ, ਕੀ ਲਾਤਾ?
ਤੂੰ ਲਾ ਯਾਰ ਬਾਈ।
ਨਹੀਂ, ਮੈਂ ਤਾਂ ਕੁਛ ਨਹੀਂ ਲਾਉਂਦਾ ਨਾ, ਮੈਨੂੰ ਫਰਕ ਹੈ ਜੀ ਬੀਟਲ ਦੀ।
ਲਾ।
ਬਰਬਰੀ ਮੈਨੂੰ ਕਹਿੰਦੀ ਤੂੰ ਭਾਵੇਂ ਵਿਖਾ ਦੇ ਜਿਹੜੀ।
ਜਦੋਂ ਤੈਨੂੰ ਕਹਿੰਦਾ ਪੂਰੀ ਚੰਗੀ, ਉਹ ਤੋਂ ਨਾ ਤਾਂ ਉੱਚੀ ਲੰਗੇ ਫੇਰ ਤੈਨੂੰ ਆਣ ਕੇ।
ਯਾਰ, ਉਹ ਤਾਂ ਚੱਲ ਕੰਮ ਨਹੀਂ ਕਰਨਾ ਜਿਹੜੀ
ਯਾਰ ਜੇ ਹੁਣ ਬੰਨ ਤੇ ਤੋਂ ਪੈਸੇ ਨਾ।
ਗੱਲ ਕਿਉਂ ਨਹੀਂ, ਮੈਂ ਗੱਲ
ਨਹੀਂ, ਐ ਤਾਂ ਕਿਉਂ ਯਾਰ, ਅਗਲਾ ਪੈਸੇ ਲਾਊਗਾ।
ਜਦੋਂ ਮੈਂ ਲਿਜਾ ਕੇ ਦੀ ਸੇਵਾ ਨਾ ਕਰੂੰਗਾ, ਫਿਰ ਮੈਂ ਤੈਨੂੰ ਕਾਹਦਾ ਦੋਸ਼ ਜੇ ਬਣੀ ਨਾ ਕਿਸੇ ਕੰਮ ਦੀ? ਤੈਨੂੰ ਨਹੀਂ ਨਾ ਦੋਸ਼ ਉਸ ਚੀਜ਼ ਦਾ।
ਬਾਈ, ਘਰ ਖਾਣੇ ਪੈਂਦੇ ਆ, ਫੇਰ ਬਣਦੇ ਆ ਬਹੂ ਦਾ।
ਹੁਣ ਮੈਂ 6 ਵਜੇ
ਸਾਰਾ ਦਿਨ ਵਿੱਚ, ਹਾਂ, ਸਾਰਾ ਦਿਨ ਵਿੱਚ ਰਹਿਣਾ ਪੈਂਦਾ।
ਚਲ ਕਰੋ, ਨਿਬੇੜੋ ਯਾਰ ਗੱਲ, ਤੂੰ ਲਾ।
ਮੈਂ ਤਾਂ ਸਗੋਂ ਦੀ ਲੇਟ ਉੱਠਦਾ, ਇਹ ਤਾਂ ਮੇਰੇ ਨਾਲੋਂ ਪਹਿਲਾਂ ਦੇ ਉੱਠਦੇ ਆ।
10 10 ਬਿੱਟੂ ਨੂੰ ਭੇਜ ਯਾਰ।
ਮੇਰੇ ਕੋਲ ਤਾਂ ਭੇਡਾਂ ਹੈਗੀਆਂ, ਉਹਨਾਂ ਦਾ ਨਾਲੀ ਤੇ ਵੀ ਪਾਣੀ ਪੀ ਲੈਣਾ ਵਿਚਾਰੀਆਂ ਨੇ ਤਾਂ ਵੀ।
ਉਹ ਤਾਂ ਫਿਰ ਉਹਨਾਂ ਦੀ
ਨਾਲੀ ਨੂਲੀ ਤੋਂ ਤਾਂ ਨਹੀਂ ਪੀਂਦੀਆਂ ਫਿਰ ਕਿਹੜਾ ਘਰੇ ਜਾ।
ਹਾਂ, ਭੇਡ ਆ ਲੈਣੀ ਆ।
ਤੁਸੀਂ ਦੱਸਣਾ ਬਈ ਹੁਣ ਤਾਂ ਯਾਰ।
ਕੀ ਮੁੱਲ ਕੀਤਾ ਨੇ?
15,000।
ਮੈਂ ਦੁੱਧ ਪੀ ਲਿਆ ਤੈਨੂੰ ਪਤਾ।
ਯਾਰ, ਦੁੱਧ ਪੀਂਦੀਆਂ ਤੂੰ ਤਾਂ ਇੱਕ ਪਹਿਲੀ ਚੀਜ਼ ਤੋਂ ਘਰੇ ਰੱਖਣ ਨੂੰ ਮੰਗੇ, ਤੂੰ ਉਹਦੇ ਤੇ ਹੀ ਅੜੀ ਜਾਂਦਾ ਹੈਗਾ ਬੱਬੀ।
ਬਾਈ ਯਾਰ,
ਗੱਲ ਸਾਫ ਆਉਣੇ ਤੇ ਤੂੰ।
ਮੈਨੂੰ 15,000 ਕਿਹਾ।
ਉਹ ਤਾਂ ਤੜਕੇ ਦਾ ਹੀ ਆਖੀ ਨਾ, ਹੁਣ ਦੱਸ ਤੁਲਦੀ ਵੀ ਨਹੀਂ ਇੰਨੇ ਚ ਤਾਂ।
ਕੱਲਾ ਕੰਨ ਤੇ ਨੱਕ ਚੰਗਾ।
ਕਿੰਨੇ ਲਾ ਦੇ ਬਿੱਟੂ?
ਰੰਗ ਨੀ ਨਾ ਬਾਹਲਾ ਚੰਗਾ ਪੈਂਦਾ, ਰੰਗ ਚ ਨੀ ਨਾ ਪੈਂਦੀ ਕਿਸੇ ਚ।
ਤਿੰਨ ਰੰਗ ਨਹੀਂ ਲੱਭਣੇ, ਤਿੰਨ ਹੀ ਇਹਦੇ ਉੱਤੇ ਵੀ ਤਿੰਨ ਹੀ ਹੈ।
ਉਹ ਤਿੰਨ ਰੰਗ ਨਹੀਂ ਲੱਭਣੇ।
ਸਿੰਘ ਨੇ ਕਰੋ ਨਾ ਤਰਵਾਇਆ।
ਇਹ ਤਾਂ ਜਾਲੀ ਝੜ ਗਈ ਘਰੇ।
ਚਲੋ ਕੱਲ।
ਚੱਲ ਇੱਕ ਮਿੰਟ, ਇੱਕ ਦੱਸ ਦੇ ਯਾਰ ਵੀ ਐਂ ਦੇਣੀ ਆ ਯਾਰ।
ਚਲ ਛੱਡ ਕੇ ਦੱਸ ਦੇ।
14,000 ਦੀ ਲੈ ਜਾਓ ਯਾਰ।
7.5।
ਉਹ ਤਾਂ ਮੈਨੂੰ ਕਹੀ ਜਾਂਦਾ ਸੀ।
7.5 ਦੀ ਦੇ ਦੇ ਜਾ ਪਿੱਛੇ।
ਉਹ ਤਾਂ ਮੈਨੂੰ ਤੂੰ ਕਹੀ ਜਾਂਦਾ ਸੀ।
ਪੂਰੇ 8 ਕਿਤੇ ਯਾਰ।
ਭੈਣ ਨੇ ਸਾਰੇ 5 5 ਠੋਕਣ ਵਾਲੇ ਹੀ ਆ।
ਸਹੀ ਆ ਫਿਰ ਆਈ ਆ।
ਹਜੇ ਉਧਰੋਂ ਲੱਖਾ ਖੜਾ ਹਜੇ।
ਮੇਰੇ ਨਾਲ ਜੱਗਾ ਏ, ਉਹਨਾਂ ਨੂੰ ਤਾਂ ਮੈਂ ਪੁੱਛਾਂ।
ਉਹ ਲੱਖੇ ਦੀ ਵਾਰੀ ਆਊਗੀ।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਸਹੀ ਆ, 8 ਪੂਰੇ 8।
ਵੀ ਸ਼ਾਮ ਨੂੰ 500 ਬੰਦਾ ਕਿਵੇਂ ਆ?
ਹੁਣ ਲੱਖੇ ਦੀ ਵਾਰੀ ਆ ਲੱਖਾ।
ਨਹੀਂ, ਬਾਰੀ ਤਾਂ ਬਣਾਈ ਬਾਰੀ ਹੈ, ਲੱਖੇ ਜਾਣੇ।
ਇਹਨੇ ਤਾਂ ਨਹੀਂ ਘੱਟ। ਚੱਲ ਦੱਸ ਯਾਰ।
ਮੈਨੂੰ ਤਾਂ ਇਹਦੀ ਇੰਨੀ
हमारी तो ऐसी बात है, बिट्टू ने बिट्टू ने कह दी, बिट्टू ने कह दी ज्यादा पाए दे अपनी गाड़ी में।
ਸਹੀ ਹੈ। ਆ ਦੋ ਤਿੰਨ ਬੰਦੇ।
ਉਹ ਇਹਦਾ ਬਿੱਟੂ, ਇਹਦਾ ਮੈਂ ਤਾਂ ਐ ਪਾਇਆ 500 ਰੁਪਿਆ ਵੀ ਜੇ ਬਿੱਟੂ ਨੂੰ ਨਾ ਪਾਸ ਹੋਵੇ ਤਾਂ ਹਮਾਰੀ ਗੱਡੀ ਮੈਂ ਡਾਲ ਦੀ।
ਕੌਣ ਮੈਂ ਲੈਂਦਾ?
कोई ले, कोई ले, कोई मर्जी ले यार, रोड नहीं पहुंचती तो
हम भाई तुमने कोई पाए दे 5 रुपया।
ਕੋਈ ਨਹੀਂ, ਕੋਈ ਚੱਕਰ ਨਹੀਂ।
ਸੰਜੂ ਤੋਂ
ਪਾ ਦੇ, ਸਹੀ ਹੈ।
ਕੋਈ ਨਹੀਂ, ਮੰਨ ਲੈ ਤੂੰ, ਪਾ ਦੇ, ਆਪਾਂ ਮੰਨ ਲੈ।
ਫੜਾ ਓਏ।
ਸਹੀ ਹੈ, ਫੜਾ ਯਾਰ।
ਓਏ ਦੇ 8000 ਰੁਪਏ ਨੂੰ ਯਾਰ।
ਫੇਰ ਬਣੂਗਾ।
सही है।
ਸਾਡੇ ਨਾ ਕੋਈ
ਓਏ ਹੁਣ ਤੂੰ ਕੀ ਆਂਦਾ ਸੀ? ਇਹ ਤੋਂ ਮਗਲੇ ਸੌਦੇ ਤੋਂ ਇਹ ਮੇਰੇ ਰੇਟ ਕਰਕੇ ਸੌਦਾ ਨਹੀਂ ਹੁੰਦਾ ਹੋਣਾ ਫੇਰ
ਬਾ ਬਿੱਟੂ ਹੋਣਾ ਚਾਹੀਦਾ ਹੁਣ।
ਜਦੋਂ ਦੇ ਸੌਦਾ
ਆਹੋ, ਪਹਿਲੇ ਵੀ ਕਿ ਨਹੀਂ ਬਈ ਤੂੰ ਤੇ ਚੱਲ ਤੂੰ ਬੱਕਰੀ ਦੇ ਥੋੜੇ ਮੰਗੇ।
ਉਹ ਦੇ ਦੇ ਯਾਰ, ਸਹੀ ਹੈ।
ਉਹ ਤੂੰ ਥੱਲੇ ਆ ਕੇ ਦੱਸ, ਉਹ ਤੂੰ ਥੱਲੇ, ਉਹ ਤੂੰ ਥੱਲੇ ਆ ਕਰ।
ਇਹ ਤਾਂ ਹੀ ਗੱਲ ਪਾਉਣਾ।
ਚੱਲ ਐ ਕਰ।
ਮੈਂ ਤਾਂ
ਉਹ ਤੋਂ ਥੱਲੇ ਆ ਕੇ ਗੱਲ ਕਰ।
ਨੀਰਾ ਲਾ।
ਹਾਂ।
ਉਹ ਉਹਦੇ
ਓਏ
ਪਾਰਟੀ
ਤੇਰਾ ਫਾਇਦਾ ਹੋ ਜਾਂਦਾ ਸੀ, ਕਿਹੜਾ ਤੂੰ ਲੈਣੀ।
ਓਏ ਓਏ, ਜਿਵੇਂ ਬੋਲੀ ਵਾਲੇ ਨੂੰ ਅਫਸਰ ਤੋਂ ਖਾਈ ਹੋ ਗਈ।
ਨੂੰ ਕੋਹ ਲਈ ਯਾਰ।
ਤੂੰ ਇਹਨੂੰ ਸੋਚ ਲੈ, ਇਹਨੂੰ ਗਿਫਟ ਦਿੱਤਾ।
ਆ ਲਓ ਸਾਹਿਬ।
ਓਏ ਬਿੱਟੂ, ਓ ਬਿੱਟੂ ਜਿਵੇਂ ਫਾਰਸੀ ਵਾਲੇ ਦੇ ਅਫਸਰ ਤੋਂ ਖਾਮ ਹੋ ਕੇ ਗੱਲ ਕਰ।
ਨਹੀਂ, ਮੈਂ ਇਹਨੂੰ ਕੋਈ ਨਹੀਂ ਕਿਹਾ, ਮੈਂ ਕਿਹਾ ਥੱਲੇ ਆ ਕੇ ਗੱਲ ਕਰ ਫਿਰ ਮੈਂ।
ਸਹੀ ਹੈ, ਦੱਸ ਫਿਰ।
ਯਾਰ ਬਾਹਲਾ ਇਹ ਤਾਂ ਯਾਰ ਬਾਹਲਾ ਜ਼ੋਰ ਲਵਾਉਂਦਾ ਯਾਰ।
ਆਖੂਗਾ ਮੈਂ ਤਾਂ ਕਰਦਾ ਹੀ ਨਹੀਂ।
ਬਾਹਲੇ ਦਿਨਾਂ ਬਾਅਦ ਮੰਡੀਆਂ ਤੇ ਆਇਆ।
ਆ ਜੰਮਾ।
ਸਾਡਾ ਖਾਤਾ ਨਹੀਂ ਕੋ ਹੱਥ ਨੇ ਜ਼ੋਰ ਵੀ ਤੇਰਾ ਮਾਰ ਲੈਂਦੇ।
ਕਈ ਵਾਰ
ਨਹੀਂ ਵੀਰੇ ਯਾਰ, ਮੈਂ ਉੱਤੇ ਹੀ ਵੇਚ ਦਿੰਦਾ।
ਉਹ ਕਈ ਵਾਰ ਨਾ ਫਾਇਦਾ।
ਉਹ ਦੇ ਦੇ
ਕੰਜਰ ਰੱਖਣੀ ਆ ਬੰਦੇ ਨੇ ਵਪਾਰ ਕਰਨਾ।
ਇੱਕ ਤਾਂ ਹੁਣ ਬੰਦਾ ਦਾ ਸੱਦ ਕੇ ਫਿਰ ਤਾਂ ਆਪਾਂ ਕਹਿ ਦਈਏ।
ਉਹ ਇਹਨੇ ਰੱਖਣੀ ਆ ਮੈਂ ਨਾ।
ਕੰਮ ਆਉਣ ਵਾਲਾ ਬੰਦਾ।
ਵੇਚ ਦੇਣੇ ਯਾਰ।
ਉਹ ਨਹੀਂ, ਫਾਨ ਤਾਂ ਕੋਈ ਨਹੀਂ ਲਿਖਦੇ।
ਮੇਰੇ ਕੋਲ ਤਾਂ ਬੀਟਲ ਹੀ ਹੈ ਨਹੀਂ, ਮੈਂ ਤਾਂ ਕੱਲੀਆਂ ਬਰਬਰੀ ਆ।
ਮੈਂ ਤਾਂ ਜਾਣਾ ਹੀ ਇਹਦੇ ਕੋਲ ਤਾਂ।
ਮੈਂ ਪਹਿਲੀ ਪਾਠ ਲੈ ਚੱਲਿਆ ਯਾਰ, ਦੇ ਯਾਰ।
ਮੈਂ ਕਿਹਾ ਲੈ।
ਕਿੰਨੇ ਦਾ?
ਚੱਲ ਇਹਨੇ ਨਾਲ ਯਾਦਗਿਰੀ ਜੀ ਰਹਿ ਜੂਗੀ, ਗੋਪੀ ਦੀ ਮੰਡੀ ਤੋਂ ਲੈ ਕੇ ਗਿਆ।
ਪੂਰੇ ਕਹਿੰਦੇ ਨੇ। 8।
ਮੈਂ 8.5 ਕਹਿਤਾ ਯਾਰ।
ਉਹ ਵੀ ਕੋ ਥੱਲੇ ਤਾਂ
ਨਾ ਥੱਲੇ ਆ ਜਾ ਯਾਰ, ਉਹਦੇ ਤੋਂ ਥੱਲੇ ਆ ਕੇ ਗੱਲ ਕਰ ਉਹਦੇ ਤੋਂ।
ਉਹਦੇ
ਸਹੀ ਗੱਲ ਆ, ਜਿੱਥੇ ਤੂੰ ਫਿਰਦਾ ਉੱਥੋਂ ਥੱਲੇ।
ਕੰਧ ਤੋਂ ਥੱਲੇ ਹੋ ਕੇ ਗੱਲ ਕਰਤਾ।
ਥੱਲੇ ਆ।
ਯਾਰ ਤੂੰ ਆਏ ਆਏ ਕਹਦੇ ਵੀ ਆਹ ਤੁਹਾਡਾ ਮਾਨਤਾ ਨਾ ਯਾਰ ਬਾਈ।
ਓਏ ਅਸੀਂ ਜਾਣ ਤਾਂ ਕਰਾਂਗੇ ਬੱਬੀ ਵਾਲੀ ਬੱਕਰੀ ਮੇਰੇ ਕੋਲ ਆ, ਬੱਬੀ ਇਹ ਆ ਨਾਲੇ।
ਕੀ ਫਾਇਦਾ 14 ਦੀ ਤੇ 13 ਦੀ।
ਬੱਬੀ ਵਾਲੀ।
ਆ ਇੱਕ ਗੱਲ ਕਰਦੇ ਵੀ ਇੰਨੀ ਦੇਣੀ।
ਇੰਨੇ ਦੀ ਯਾਰ ਮੈਂ ਤੁਹਾਨੂੰ ਬਬਲੇ ਤੇਰੇ ਖਾਤਰ ਦੇ ਦੇ।
ਆ ਤੂੰ ਸਾਰਾ ਕੁਝ ਛੱਡ ਕੇ ਦੱਸ।
13.5 ਦੀ ਲਵਾਂਗੇ ਬਾਈ ਆਹ।
ਓ ਯਾਰ 13 ਵਾਲੇ ਘਾਟ ਛੱਡ ਕੇ ਗੱਲ ਕਰ।
ਕਰਦਾ ਤਾਂ ਬਾਈ।
9000 ਦੀ ਹੋ ਗਈ ਉਹ ਸਹੀ ਹੈ ਫਿਰ, ਮੰਨੀ
ਬਾਈ ਨਹੀਂ।
ਦੇ ਪਾਉਣੇ ਪੈਸੇ।
ਨਹੀਂ।
ਉਹ ਮੰਨ ਲੈ ਫਿਰ।
ਉਹ ਨਹੀਂ ਯਾਰ ਬਾਈ।
ਉਹ ਮੈਂ ਕਿਹੜਾ ਵੇਚਣ ਨੂੰ ਚੱਲਿਆ ਵੀ ਮੈਂ ਤਾਂ ਨਫਾ ਕੱਢਣਾ ਜਾ ਕੇ।
ਜਿੱਥੇ ਝਾਕ ਕਰਦਾ ਉੱਥੇ।
ਫੜ ਲੈ ਯਾਰ, ਹੋ ਗਈ ਆ, ਜਾ ਫੜ ਲੈ।
ਹੋ ਗਈ ਲੈ।
ਨਹੀਂ ਹੋਣੀ ਵੀਰੇ।
ਹੁਣ ਜਿੱਥੇ ਫਿਰਦਾ ਇਹ ਗੁੱਟੀ ਦੇ ਪੂਰੇ ਦੇ ਫਿਰਦਾ ਨਾ ਫਿਰਦਾ ਰਹਿ।
ਰਬੜ ਤਾਂ ਦੇ।
ਥੱਲੇ ਹੋ ਜਾ।
ਵੀ ਚੜਾਈ ਦੀ ਆ।
ਰਬੜੇ ਚੜਾਉਣ ਨੂੰ ਫਿਰਦਾ।
ਇਹਨੇ ਕਿਹੜਾ ਭੂਆ ਕੋਲੇ ਕੱਲਣੀ ਆ, ਘਰੇ ਰੱਖਣੀ ਆ।
ਘਰੇ ਆ।
ਸਹੀ ਆ।
ਮੇਰੇ ਤੋਂ ਕਦੇ
ਇੱਕ ਤਾਂ ਹੋਵੇ ਨਾ ਵੇਚਣੀ ਹੋਵੇ ਤਾਂ ਬੰਦਾ ਕਹਿ ਦਿੰਦਾ ਚੱਲ ਯਾਰ।
ਓਏ ਮੇਰੀ ਗੱਲ ਸੁਣ, ਤੈਨੂੰ ਸਹੀ ਦੇ ਦੂੰਗਾ ਇਹ ਪੂਰਾ 9000 ਤੇ, ਚੱਲ ਕੋਈ ਨਹੀਂ ਟੁੱਟੇ ਹੋਰ ਦੁੱਖ ਨਹੀਂ।
ਲਿਖਾਈ ਵੀ ਕਰਵਾ ਦੂੰ।
ਤੈਨੂੰ ਆਖਿਆ ਲੱਖੀ ਦੀ ਵਾਰੀ ਇਹਦੇ ਪਈ ਆ।
ਹੋਰ ਦੱਸ।
ਸਹੀ ਆ।
ਅਜੇ ਲੱਖੇ ਵਾਰੀ ਪਈ ਆ ਲੱਖੇ, ਹੁਣ ਦੱਸ ਕਸਰ।
ਹੁਣ ਭੱਜੇਗਾ ਦੱਸ ਕਿਹੜੇ ਪਾਸੇ। ਇਹਦਾ ਪਤਾ ਕੀ ਇਰਾਦਾ ਇਹਦਾ? ਇਰਾਦਾ ਯਾਰ ਵੀ ਮੰਨ ਲਾ ਯਾਰ ਘਰੇ ਹਿਸਾਬ ਕਿਤਾਬ ਦੇਣਾ ਸਿੱਧਾ ਵੀ 10,000 ਇਹਦਾ ਤੇ ਆਏ।
ਹਾਂ, ਕਹਿੰਦਾ
ਤੇ ਮੈਂ ਯਾਰ ਇਹ ਵੀ ਕਹਿ ਰਿਹਾ ਯਾਰ ਬੰਦਾ ਹੀ ਲੈ ਗਿਆ ਯਾਰ।
ਚੱਲ ਆ ਯਾਰ।
ਥੋੜੇ ਮਾਨ ਤਾਂ ਨਹੀਂ ਕਰਦਾ
ਗੁੱਟੀ ਦਾ ਕੀ ਮਸਲਾ?
ਗੁੱਟੀ ਦੇ ਕਹਿੰਦਾ ਇਹ ਯਾਰ, ਇਹ ਕਹਿੰਦਾ ਰਬੜ ਕੱਟੀ।
ਯਾਰ। ਕਿਹੜੇ ਯਾਰ?
ਇਹ ਮਤਲਬ ਅਲਮਾਰੀ ਲਮੂਰੀ ਚ ਚਣਕੇ ਰੱਖ।
ਨਹੀਂ, ਘਰੇ ਜਾ ਕੇ ਹਿਸਾਬ ਨਹੀਂ ਦੇਣਾ ਹੁੰਦਾ।
ਉਹ ਤਾਂ ਦੋ ਤਾਂ ਢਾਈ ਗੁੱਟੀਆਂ ਦਾ ਉਹਨੇ ਕਰਤੀਆਂ।
ਢਾਈ ਦੋਣੇ ਕਰਤੀਆਂ।
ਕਿਹੜੇ ਉਹ ਹਿਸਾਬ ਕਿਤਾਬ ਵੀ ਲਾਉਂਦਾ।
ਤੇ ਅੱਧੀ ਇਹ ਤੋਂ ਪਵਾ ਦੇਣੇ, ਤਿੰਨ ਹੋ ਜਾਣੀਆਂ, ਤਿੰਨ ਚਣ ਕੇ ਰੱਖ ਲਓ ਜੀ।
ਨਹੀਂ, ਇਹ ਹੋਰ ਅੱਧੀ ਕਾਜ।
ਓਏ ਦੇ ਦੇ।
ਅਗਰ ਸੌਦਾ ਰੋਂਦਾ ਰਿਹਾ
ਐਡੀ ਕੋਈ ਲੋੜ ਨਹੀਂ।
ਸੱਟ ਕੇ ਦੇਣਾ।
ਉਹ ਖੁਸ਼ ਹੋ ਕੇ ਜਾਗਰ ਸਕਦੇ
ਉਹ ਜਿਹੜਾ ਜਾਤ ਕੁਆਲਿਟੀ ਦੀ ਹੈ ਨਾ, ਤਾਂ ਕਰਕੇ 9 10 9 9.5 ਕਿੰਨਾ ਵੀ ਲਾਇਆ ਤੈਨੂੰ ਲਾਈ ਜਾਂਦੇ ਨੇ, ਬੱਕਰੀ ਮਿਲ ਜਾਂਦੀ
ਸਾਲ ਸਾਂਭੂਗਾ ਵੀ ਫੇਰ ਉਹਨੇ ਬਾਨਾ
ਮੈਂ ਜਾ ਕੇ ਮੈਂ ਲਿਆ ਤੂੰ ਆਪ 7000 ਦੀ।
ਆ ਤੇ
ਫੇਰ ਬਾਅਦ ਚ ਫਿਰ ਤੂੰ ਕਿੱਥੇ ਬੱਕਰੀ ਸਹੀ ਹੈ ਮੇਰਾ।
ਬੱਕਰੀ ਦਾ 3500 ਦੀ ਵੀ।
ਸੁੱਖੇ ਓਏ।
ਫੜਾ ਫੜਾ ਫੜਾ।
ਇੱਕ ਹੀ।
3500 ਵਾਲੀ ਰੱਸਾ ਪਛਾਣ ਨੂੰ ਖਿੱਚੂ ਬਾਈ, ਗਾਹ ਮਿਲ ਜਾਂਦੀ ਕਿ।
ਉਹਦਾ ਪਤਾ ਲੱਗ ਹੀ ਗਿਆ ਸਾਨੂੰ ਵੀ ਕਿੱਥੇ ਝਾਕ ਕਰਦਾ।
ਜਦ ਇਹ ਕੰਮ ਬੀਟਲ ਵਾਲੇ ਚ ਪਿਆ, ਮੈਂ ਤਾਂ ਪਹਿਲੇ ਹੀ ਪੱਟ ਲੈਣ ਲੱਗਿਆ।
ਲੈ ਫੜ।
ਨਹੀਂ ਪਤਾ ਆਪਾਂ ਮੈਂ
ਜਾਂ ਉਹਨੂੰ ਮੈਨੂੰ ਪੁੱਛਿਆ 9.5 ਦੀ।
ਉਹ ਨਹੀਂ।
ਉਹ ਸਹੀ ਆ ਯਾਰ, ਭੱਜ
ਓਏ ਭੱਜ ਲੈ
ਮੋਰਾ ਪੱਟ ਯਾਰ।
ਨਹੀਂ ਯਾਰ,
ਲੈ ਬਿੱਟੂ, ਫਟ ਫਟ।
ਨਹੀਂ ਯਾਰ, ਨਹੀਂ।
ਨਹੀਂ।
ਸਹੀ ਆ, ਉਹ ਮੰਨ ਲੈ ਫਿਰ।
ਫੜ ਯਾਰ ਪਾਉਣੇ, ਲੈ ਜਾ ਤੂੰ।
ਨਹੀਂ ਨਹੀਂ, ਉਹ ਜਣੇ ਪਾ ਜੋੜੀ।
ਲੈ ਲਿਖਾ ਚੱਲ।
ਧੱਕਾਈ ਵਾਲੀ ਇੰਨਾ ਯਾਰ।
ਆਖੂ ਮੈਂ ਤਾਂ ਐਡਰ ਕਰਦਾ ਹੀ ਨਹੀਂ, ਜਮਾਂ ਹੀ ਨਹੀਂ ਰੈਡ। 9.5 ਦੀ ਕੋਈ ਨਾ ਸੌਦਾ ਨਹੀਂ ਦਿੰਦਾ ਕੰਜਰ।
ਹੁਣ ਇਹ ਖੁਦ ਲੈਂਦਾ, ਪੈਸੇ ਵੀ ਆਉਂਦੇ ਜਾਂਦੇ ਰਹਿਣੇ ਆ।
ਉਹ ਪੈਸਿਆਂ ਦੀ ਗੱਲ
ਹੁੰਦਾ ਇਕੱਲੇ ਪੈਸੇ ਉਹ ਬੰਦਾ ਹੀ ਹੈ ਨਹੀਂ, ਉਹ ਕਹਿੰਦਾ ਲੈਂਦਾ ਹੀ ਨਹੀਂ।
ਹਜ਼ਾਰ ਭਰ ਦੋ ਹੁੰਦਾ
ਮੈਂ ਮੈਥੋਂ ਆਈ ਘਰੋਂ ਨਾਗ ਲੈਂਦਾ, ਆਪਦੀ ਮਰਜ਼ੀ ਨਾਲ ਫੜੀ ਜਿਹੜਾ ਮਰਜ਼ੀ।
ਓਏ ਤੇ ਨਾਲੇ ਯਾਰ ਫਿਰ ਆਏ ਨਹੀਂ ਕੋਈ 5-400 ਨਹੀਂ ਨਾਲ ਜਾਣਾ ਜਾਂ ਤੂੰ ਕਹੇ ਕੋਈ ਮਾਨਤਾ ਨਹੀਂ ਯਾਰ।
ਚੱਲ ਲਿਖਾਈ ਕਰਾ ਦਾਂਗੇ ਸਾਡੇ।
ਉਹ ਲਗਾਈ ਦਾ ਕੀ ਆ, ਉਹਦਾ ਤਾਂ ਮੈਂ
ਤੇ ਬਾਕੀ
ਚੱਲ ਤੂੰ ਕਰਾ ਦੀ, ਲਾਦੀ ਹੋ ਗਈ ਯਾਰ, ਮੈਂ ਤੂੰ ਕਰਾ ਦੀ ਮੇਰਾ।
ਲੈ ਜਦੋਂ 10,000 ਰੁਪਏ ਸੌਦਾ ਕਹਿੰਦਾ, ਲਿਖਾਈ ਜਿਹੜੀ ਆ ਵੇਚਣ ਵਾਲੇ ਨੇ ਕਰਾਉਣੀ, ਤੇ ਆਹ ਪੱਠ ਸੀਗੀ, 10,000 ਰੁਪਏ ਸੌਦਾ ਹੋ ਗਿਆ। ਤੇ ਦੋਸਤੋ, ਆਹ ਪੱਠ ਦਾ ਸੌਦਾ ਪਹਿਲਾਂ ਵੀ ਚੱਲੀ ਆ ਤੇ ਉਦੋਂ ਜਿਹੜਾ ਸੌਦਾ ਨਾ ਸਿਰੇ ਚੜਿਆ ਨਹੀਂ ਸੀ, ਉਦੋਂ 10 ਤੇ ਕੰਮ ਜਿਹੜਾ ਗਿਆ ਸੀ ਅੜ, ਤੇ ਹੁਣ ਸੌਦਾ ਸਿਰੇ ਚੜਿਆ ਤੇ ਕਰਦੇ ਆ ਬਾਈਆਂ ਨੇ ਕਹਾ ਵੀ ਹੁਣ ਕਿੰਨੇ ਚ ਹੋ ਗਿਆ ਜੀ ਸੌਦਾ?
10,500 ਦੀ ਦੇ ਦੀ।
ਹੁਣ 10.5 ਚ। ਪਹਿਲਾਂ 10 ਦਾ ਹੁੰਦਾ ਸੀ ਨਾ, ਉਦੋਂ ਮੰਨਿਆ ਨਹੀਂ ਸੀ ਬੱਬੀ ਲੰਗਿਆਂ ਨੇ ਵਾਲਾ, ਤੇ ਹੁਣ ਤੋਂ ਜਿਹੜਾ 10,500 ਰੁਪਏ ਸੌਦਾ ਹੋ ਗਿਆ ਤੇ ਪਵਨ ਨੇ ਖਰੀਦੀ ਆ, ਸੂਰੇ ਵਾਲਾ ਮੰਡੀ ਓਨਰ ਨੇ। ਤੇ ਲਿਖਾਈ ਦਾ ਕਿਵੇਂ ਕੀਤਾ ਬਾਈ ਜੀ?
ਲਿਖਾਈ ਬੱਬੀ ਦੀ 10.5।
ਠੀਕ ਆ, ਲਿਖਾਈ ਜਿਹੜੀ ਵੇਚਣ ਵਾਲੇ ਦੀ ਆ। ਆਹ ਦੋਸਤੋ ਪੱਠ ਸੀਗੀ।